ਘਰ ਤੇ ਵਾਰ-ਵਾਰ ਹੋ ਰਿਹਾ ਕਾਲਾ ਜਾਦੂ ਤਾਂ ਕਰੋ ਇਹ 10 ਉਪਾਅ। ਜੇਕਰ ਘਰ ਨੂੰ ਬਾਰ-ਬਾਰ ਬੁਰੀ ਨਜ਼ਰ ਲੱਗ ਜਾਂਦੀ ਹੈ, ਘਰ ਵਿੱਚ ਹਮੇਸ਼ਾ ਕਲੇਸ਼ ਹੁੰਦਾ ਰਹਿੰਦਾ ਹੈ, ਛੋਟੀਆਂ-ਛੋਟੀਆਂ ਗੱਲਾਂ ਤੇ ਨੋਕ-ਝੋਕ ਹੁੰਦੀ ਰਹਿੰਦੀ ਹੈ, ਘਰ ਵਿੱਚ ਸਭ ਕੁਝ ਚੰਗਾ ਚੱਲ ਰਿਹਾ ਹੁੰਦਾ ਹੈ, ਪਰ ਫਿਰ ਅਚਾਨਕ ਘਰ ਦੇ ਸਾਰੇ ਲੋਕ ਚਿੜਚਿੜੇ ਹੋ ਜਾਂਦੇ ਹਨ, ਤਾਂ ਅਜਿਹੇ ਵਿੱਚ ਉਸ ਘਰ ਦਾ ਕਦੇ ਵਿਕਾਸ ਨਹੀਂ ਹੁੰਦਾ। ਘਰ ਵਿੱਚ ਹਮੇਸ਼ਾ ਲੜਾਈ ਝਗੜਾ ਹੁੰਦਾ ਰਹਿੰਦਾ ਹੈ, ਜਿਸ ਕਾਰਨ ਕੰਮ ਵਿੱਚ ਮਨ ਵੀ ਨਹੀਂ ਲੱਗਦਾ, ਘਰ ਤੋਂ ਮਨ ਉਖੜ ਜਾਂਦਾ ਹੈ, ਘਰ ਵਿੱਚ ਅਸ਼ਾਂਤੀ ਦਾ ਮਾਹੌਲ ਬਣ ਜਾਂਦਾ ਹੈ, ਘਰ ਦੇ ਮੈਂਬਰ ਕਿਸੇ ਨਾ ਕਿਸੇ ਬਿਮਾਰੀ ਤੋਂ ਹਮੇਸ਼ਾ ਪੀੜਿਤ ਰਹਿਣ ਲੱਗਦੇ ਹਨ। ਬੁਰੀ ਨਜ਼ਰ ਲੱਗਣ ਤੇ ਘਰ ਵਿੱਚ ਗਰੀਬੀ ਆਪਣੇ ਪੈਰ ਜਮਾ ਕੇ ਬੈਠ ਜਾਂਦੀ ਹੈ, ਜਿਸ ਕਾਰਨ ਕੰਮ ਧੰਦੇ ਨੂੰ ਵੀ ਨਜ਼ਰ ਲੱਗ ਜਾਂਦੀ ਹੈ ਅਤੇ ਵਪਾਰ ਠੱਪ ਹੋ ਜਾਂਦਾ ਹੈ। ਕੰਮ ਵਿੱਚ ਲਾਭ ਹੋਣ ਦੀ ਬਜਾਏ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਵਿਅਕਤੀ ਨੂੰ ਬੁਰੀ ਨਜ਼ਰ ਲੱਗਦੀ ਹੈ ਤਾਂ ਉਹ ਬੁਰੀ ਸੰਗਤ ਵਿੱਚ ਫਸ ਜਾਂਦਾ ਹੈ, ਉਸ ਦੇ ਚੰਗੇ ਭਲੇ ਬਣੇ ਬਣਾਏ ਕੰਮ ਵੀ ਵਿਗੜ ਜਾਂਦੇ ਹਨ। ਅਜਿਹੇ ਵਿੱਚ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਕਿਸੇ ਦੀ ਘਰ ਨੂੰ ਨਜ਼ਰ ਲੱਗ ਗਈ ਜਾਂ ਘਰ ਵਿੱਚ ਨਕਾਰਾਤਮਕ ਊਰਜਾ ਦਾ ਪ੍ਰਵੇਸ਼ ਹੋ ਗਿਆ ਹੈ। ਜੋਤਿਸ਼ ਵਿੱਚ ਨਜ਼ਰ ਉਤਾਰਨ ਦੇ ਕਈ ਉਪਾਅ ਦੱਸੇ ਗਏ ਹਨ। ਇਹਨਾਂ ਉਪਾਵਾਂ ਨੂੰ ਕਰਨ ਨਾਲ ਬੁਰੀ ਨਜ਼ਰ ਦਾ ਪ੍ਰਭਾਵ ਖਤਮ ਹੋ ਜਾਂਦਾ ਹੈ। ਜੇਕਰ ਤੁਹਾਡੇ ਘਰ ਦੀ ਬੁਰੀ ਨਜ਼ਰ ਹਟ ਜਾਵੇ ਤਾਂ ਤੁਹਾਡੀਆਂ ਜ਼ਿਆਦਾਤਰ ਸਮੱਸਿਆਵਾਂ ਦਾ ਹੱਲ ਇੱਥੋਂ ਹੀ ਹੋ ਜਾਂਦਾ ਹੈ। ਤਾਂ ਆਓ ਜਾਣਦੇ ਹਾਂ ਕਿਹੜੇ ਹਨ ਉਹ ਕਾਲੇ ਜਾਦੂ ਅਤੇ ਨਜ਼ਰ ਨੂੰ ਉਤਾਰਨ ਵਾਲੇ ਰਾਮਬਾਣ ਉਪਾਅ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਸਦਾ ਬਣਿਆ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ NK voice ਨੂੰ ਸਬਸਕ੍ਰਾਈਬ ਕਰ ਲਓ ਅਤੇ ਕਮੈਂਟ ਬਾਕਸ ਵਿੱਚ ਜੈ ਲਕਸ਼ਮੀ ਮਾਤਾ ਜ਼ਰੂਰ ਲਿਖੋ। ਨੰਬਰ 1, ਕਾਲੀ ਮਿਰਚ ਨਾਲ ਦੂਰ ਹੋਵੇਗੀ ਕਾਲੀ ਨਜ਼ਰ। ਦੋਸਤੋ, ਜੇਕਰ ਤੁਹਾਨੂੰ ਵੀ ਇਹ ਲੱਗਦਾ ਹੈ ਕਿ ਤੁਹਾਡੀਆਂ ਖੁਸ਼ੀਆਂ ਅਤੇ ਸੁੱਖ ਸਮਰਿੱਧੀ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਹੈ ਅਤੇ ਹਰ ਰੋਜ਼ ਤੁਹਾਡੇ ਘਰ ਕੋਈ ਨਾ ਕੋਈ ਰੁਕਾਵਟ ਆਉਂਦੀ ਰਹਿੰਦੀ ਹੈ, ਤਾਂ ਇਸ ਨੂੰ ਦੂਰ ਕਰਨ ਲਈ ਕਿਸੇ ਵੀ ਦਿਨ 5 ਕਾਲੀ ਮਿਰਚ ਦੇ ਦਾਣੇ ਲੈ ਕੇ ਉਸ ਨੂੰ ਆਪਣੇ ਸਿਰ ਤੋਂ ਵਾਰ ਕੇ ਕਿਸੇ ਵੀ ਸੁਨਸਾਨ ਥਾਂ ਤੇ ਜਾ ਕੇ 4 ਕਾਲੀਆਂ ਮਿਰਚਾਂ ਨੂੰ ਚਾਰੇ ਦਿਸ਼ਾਵਾਂ ਵਿੱਚ ਸੁੱਟ ਦਿਓ। ਇਸ ਤੋਂ ਬਾਅਦ ਪੰਜਵੀਂ ਕਾਲੀ ਮਿਰਚ ਨੂੰ ਉੱਪਰ ਵੱਲ ਸਿੱਟ ਦਿਓ। ਇਹ ਧਿਆਨ ਰੱਖੋ ਕਿ ਇਹ ਕਾਲੀ ਮਿਰਚ ਤੁਹਾਡੇ ਉੱਪਰ ਨਾ ਡਿੱਗੇ ਅਤੇ ਉਸ ਤੋਂ ਬਾਅਦ ਤੁਹਾਨੂੰ ਪਿੱਛੇ ਮੁੜ ਕੇ ਬਿਨਾਂ ਘਰ ਵਾਪਸ ਆ ਜਾਣਾ ਹੈ। ਧਿਆਨ ਰੱਖੋ ਕਿ ਇਸ ਸਮੇਂ ਤੁਸੀਂ ਪਿੱਛੇ ਮੁੜ ਕੇ ਬਿਲਕੁਲ ਨਹੀਂ ਦੇਖਣਾ ਹੈ। ਜਦੋਂ ਤੁਸੀਂ ਇਹ ਉਪਾਅ ਕਰ ਰਹੇ ਹੋਵੋ ਤਾਂ ਧਿਆਨ ਰੱਖਣਾ ਹੈ ਕਿ ਕੋਈ ਵੀ ਤੁਹਾਨੂੰ ਟੋਕੇ ਨਾ।
ਇਹ ਅਚੂਕ ਉਪਾਅ ਤੁਹਾਡੇ ਜੀਵਨ ਤੋਂ ਸਾਰੀਆਂ ਪਰੇਸ਼ਾਨੀਆਂ ਅਤੇ ਦੁੱਖ ਦੂਰ ਕਰ ਦੇਵੇਗਾ ਅਤੇ ਖੁਸ਼ੀਆਂ ਤੁਹਾਡੇ ਜੀਵਨ ਵਿੱਚ ਭਰ ਜਾਣਗੀਆਂ। ਨੰਬਰ 2, ਜਦੋਂ ਕਿਸੇ ਵਿਅਕਤੀ ਨੂੰ ਲੱਗ ਜਾਵੇ ਬੁਰੀ ਨਜ਼ਰ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਦੇ ਕਿਸੇ ਮੈਂਬਰ ਨੂੰ ਨਜ਼ਰ ਲੱਗ ਗਈ ਹੈ, ਤਾਂ ਤੁਹਾਨੂੰ ਇੱਕ ਪੀਲੇ ਰੰਗ ਦਾ ਨਿੰਬੂ ਲੈ ਕੇ ਉਸ ਨੂੰ 7 ਵਾਰ ਨਜ਼ਰ ਲੱਗੇ ਹੋਏ ਵਿਅਕਤੀ ਦੇ ਉੱਪਰੋਂ ਵਾਰਨਾ ਹੈ ਅਤੇ ਉਸ ਤੋਂ ਬਾਅਦ ਨਿੰਬੂ ਦੇ 4 ਟੁਕੜੇ ਕਰਕੇ ਕਿਸੇ ਅਜਿਹੇ ਸਥਾਨ ਤੇ ਸੁੱਟ ਦੇਣਾ ਹੈ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ। ਜਿਸ ਵਿਅਕਤੀ ਨੂੰ ਵੀ ਬੁਰੀ ਨਜ਼ਰ ਲੱਗੀ ਹੈ, ਉਸ ਨੂੰ ਪੰਜ ਮੁਖੀ ਹਨੂਮਾਨ ਜੀ ਦੀ ਮਾਲਾ ਲਿਆ ਕੇ ਧਾਰਨ ਕਰਵਾਉਣੀ ਹੈ। ਜੇਕਰ ਕਿਸੇ ਵਿਅਕਤੀ ਨੂੰ ਵਾਰ-ਵਾਰ ਬੁਰੀ ਨਜ਼ਰ ਲੱਗ ਜਾਂਦੀ ਹੈ, ਤਾਂ ਉਸ ਵਿਅਕਤੀ ਨੂੰ ਹਨੂਮਾਨ ਚਾਲੀਸਾ ਦਾ ਪਾਠ ਕਰਨਾ ਚਾਹੀਦਾ ਹੈ ਅਤੇ ਮੰਦਰ ਵਿੱਚ ਜਾ ਕੇ ਉਹਨਾਂ ਨੂੰ ਸੰਧੂਰ ਲਗਾਉਣਾ ਚਾਹੀਦਾ ਹੈ। ਬੁਰੀ ਨਜ਼ਰ ਤੋਂ ਬਚਣ ਲਈ ਵਿਅਕਤੀ ਨੂੰ ਭੈਰਵ ਬਾਬਾ ਦੇ ਮੰਦਰ ਵਿੱਚ ਮਿਲਣ ਵਾਲੇ ਕਾਲੇ ਧਾਗੇ ਨੂੰ ਹੱਥ ਵਿੱਚ ਬੰਨ੍ਹਣਾ ਚਾਹੀਦਾ ਹੈ। ਨੰਬਰ 3, ਜਦੋਂ ਘਰ ਦੇ ਲੋਕਾਂ ਨੂੰ ਨਜ਼ਰ ਲੱਗ ਜਾਵੇ। ਜਦੋਂ ਘਰ ਦੇ ਲੋਕਾਂ ਨੂੰ ਨਜ਼ਰ ਲੱਗ ਜਾਂਦੀ ਹੈ ਅਤੇ ਉਹ ਬਿਮਾਰ ਰਹਿਣ ਲੱਗ ਜਾਂਦੇ ਹਨ, ਘਰ ਵਿੱਚ ਏਕਤਾ ਨਹੀਂ ਰਹਿੰਦੀ ਅਤੇ ਪ੍ਰੇਮ ਭਾਵ ਨੂੰ ਕਿਸੇ ਦੀ ਕਾਲੀ ਨਜ਼ਰ ਲੱਗ ਜਾਂਦੀ ਹੈ ਅਤੇ ਆਪਸੀ ਪ੍ਰੇਮ ਵਿੱਚ ਕਲੇਸ਼ ਹੋਣ ਲੱਗ ਜਾਂਦਾ ਹੈ, ਤਾਂ ਇਸ ਨੂੰ ਦੂਰ ਕਰਨ ਲਈ ਘਰ ਦੇ ਮੁਖੀ ਨੂੰ ਰਾਤ ਦੇ ਸਮੇਂ ਆਪਣੇ ਬਿਸਤਰੇ ਹੇਠਾਂ ਇੱਕ ਲੋਟੇ ਵਿੱਚ ਪਾਣੀ ਭਰ ਕੇ ਰੱਖ ਲੈਣਾ ਹੈ। ਇਸ ਤੋਂ ਬਾਅਦ ਸਵੇਰੇ ਇਸ਼ਨਾਨ ਕਰਨ ਤੋਂ ਬਾਅਦ ਉਸ ਲੋਟੇ ਦੇ ਜਲ ਨੂੰ ਆਪਣੇ ਗੁਰੂ ਜਾਂ ਫਿਰ ਆਪਣੇ ਇਸ਼ਟ ਦੇਵ ਦਾ ਮੰਤਰ ਜਾਪ ਕਰਦੇ ਹੋਏ ਕਿਸੇ ਵੀ ਪਿੱਪਲ ਦੇ ਦਰਖਤ ਦੀ ਜੜ ਵਿੱਚ ਪਾ ਦੇਣਾ ਹੈ। ਅਜਿਹਾ ਕਰਨ ਨਾਲ ਤੁਹਾਡੇ ਘਰ ਦੀ ਲੜਾਈ ਝਗੜਾ ਖਤਮ ਹੋ ਜਾਵੇਗਾ। ਨੰਬਰ 4, ਵਾਰ-ਵਾਰ ਬੁਰੀ ਨਜ਼ਰ ਲੱਗਣ ਤੇ। ਜੇਕਰ ਤੁਹਾਡੇ ਘਰ ਵਿੱਚ ਕਿਸੇ ਵੀ ਮੈਂਬਰ ਨੂੰ ਵਾਰ-ਵਾਰ ਬੁਰੀ ਨਜ਼ਰ ਲੱਗ ਜਾਂਦੀ ਹੈ, ਤਾਂ ਇਸ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਤੁਹਾਨੂੰ ਕਿਸੇ ਵੀ ਬੁੱਧਵਾਰ ਜਾਂ ਵੀਰਵਾਰ ਦੇ ਦਿਨ ਇੱਕ ਨਿੰਬੂ ਅਤੇ 7 ਲਾਲ ਮਿਰਚਾਂ ਨੂੰ ਕਾਲੇ ਧਾਗੇ ਵਿੱਚ ਬੰਨ੍ਹ ਕੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਲਟਕਾ ਦੇਣਾ ਹੈ। ਅਜਿਹਾ ਕਰਦਿਆਂ ਹੀ ਤੁਹਾਡੇ ਘਰ ਦੇ ਮੈਂਬਰਾਂ ਤੋਂ ਬੁਰੀ ਨਜ਼ਰ ਦੂਰ ਹੋ ਜਾਵੇਗੀ। ਨੰਬਰ 5, ਮੁੱਖ ਦਰਵਾਜ਼ੇ ਤੋਂ ਰੋਕੋ ਬੁਰੀ ਨਜ਼ਰ। ਤੁਹਾਡੇ ਘਰ ਵਿੱਚ ਬੁਰੀ ਨਜ਼ਰ ਦੀ ਸ਼ੁਰੂਆਤ ਮੁੱਖ ਦਰਵਾਜ਼ੇ ਤੋਂ ਹੀ ਹੁੰਦੀ ਹੈ। ਅਜਿਹੇ ਵਿੱਚ ਜੇਕਰ ਤੁਹਾਨੂੰ ਕਿਸੇ ਵੀ ਬੁਰੀ ਨਜ਼ਰ ਜਾਂ ਕਾਲੇ ਜਾਦੂ ਨੂੰ ਰੋਕਣਾ ਹੈ, ਤਾਂ ਇਸ ਨੂੰ ਘਰ ਦੇ ਬਾਹਰੋਂ ਹੀ ਰੋਕ ਦਿਓ ਅਤੇ ਘਰ ਦੇ ਮੁੱਖ ਦਰਵਾਜ਼ੇ ਤੋਂ ਹੀ ਵਾਪਸ ਮੋੜ ਦਿਓ। ਇਸ ਲਈ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਮੋਰ ਪੰਖ ਜਾਂ ਫਿਰ ਮੋਰ ਦਾ ਚਿੱਤਰ ਲਗਾ ਦੇਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਪ੍ਰਵੇਸ਼ ਨਹੀਂ ਕਰ ਪਾਉਂਦੀ ਅਤੇ ਉਹ ਤੁਹਾਡੇ ਮੁੱਖ ਦਰਵਾਜ਼ੇ ਤੋਂ ਹੀ ਪਰਤ ਜਾਂਦੀ ਹੈ। ਨੰਬਰ 6, ਜਦੋਂ ਤੁਹਾਡੇ ਵਪਾਰ ਨੂੰ ਲੱਗ ਜਾਵੇ ਬੁਰੀ ਨਜ਼ਰ। ਜੇਕਰ ਤੁਹਾਡੇ ਕਾਰੋਬਾਰ ਨੂੰ ਅਕਸਰ ਕਿਸੇ ਦੀ ਬੁਰੀ ਨਜ਼ਰ ਲੱਗ ਜਾਂਦੀ ਹੈ, ਤੁਹਾਡਾ ਕਾਰੋਬਾਰ ਠੱਪ ਹੋ ਜਾਂਦਾ ਹੈ, ਤਾਂ ਤੁਹਾਨੂੰ ਇਸ ਤੋਂ ਬਚਣ ਲਈ ਆਪਣੇ ਕੰਮ ਵਾਲੀ ਥਾਂ ਦੇ ਮੁੱਖ ਦਰਵਾਜ਼ੇ ਤੇ ਕਾਲੇ ਕੱਪੜੇ ਵਿੱਚ ਅਗਰਬੱਤੀ ਤੋਂ ਬਣੀ ਸਵਾਹ ਨੂੰ ਬੰਨ੍ਹ ਕੇ ਲਟਕਾ ਦੇਣਾ ਹੈ। ਇਸ ਉਪਾਅ ਨੂੰ ਕਰਨ ਨਾਲ ਤੁਹਾਨੂੰ ਚਮਤਕਾਰੀ ਲਾਭ ਮਿਲਣਗੇ। ਨੰਬਰ 7, ਸਵਾਸਤਿਕ ਦਾ ਚਿੰਨ੍ਹ। ਸੂਰਜ ਨਿਕਲਣ ਤੋਂ ਪਹਿਲਾਂ ਤੁਹਾਨੂੰ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਸੰਧੂਰ ਵਿੱਚ ਗਾਂ ਦਾ ਘਿਓ ਮਿਲਾ ਕੇ ਸਵਾਸਤਿਕ ਦਾ ਚਿੰਨ੍ਹ ਬਣਾ ਦੇਣਾ ਹੈ ਅਤੇ ਇਸ ਤੋਂ ਬਾਅਦ ਤੁਹਾਨੂੰ ਸਵਾਸਤਿਕ ਦੇ ਨਿਸ਼ਾਨ ਦੇ ਠੀਕ ਹੇਠਾਂ ਸ਼ੁਭ ਲਾਭ ਲਿਖਣਾ ਹੈ। ਅਜਿਹਾ ਕਰਨ ਨਾਲ ਮਾਤਾ ਲਕਸ਼ਮੀ ਤੁਹਾਡੇ ਤੋਂ ਪ੍ਰਸੰਨ ਹੋ ਜਾਵੇਗੀ ਅਤੇ ਤੁਹਾਡੇ ਤੇ ਆਪਣੀ ਕਿਰਪਾ ਵਰਸਾਵੇਗੀ ਅਤੇ ਕੋਈ ਵੀ ਬੁਰੀ ਸ਼ਕਤੀ ਤੁਹਾਡੇ ਘਰ ਵਿੱਚ ਪ੍ਰਵੇਸ਼ ਨਹੀਂ ਕਰ ਸਕੇਗੀ। ਨੰਬਰ 8, ਕਾਲੇ ਘੋੜੇ ਦੀ ਨਾਲ। ਘਰ ਨੂੰ ਹਰ ਤਰ੍ਹਾਂ ਦੀਆਂ ਨਕਾਰਾਤਮਕ ਸ਼ਕਤੀਆਂ ਤੋਂ ਬਚਾਉਣ ਲਈ ਸ਼ੁੱਕਰਵਾਰ ਦੇ ਦਿਨ ਕਾਲੇ ਘੋੜੇ ਦੀ ਨਾਲ ਨੂੰ ਸਰ੍ਹੋਂ ਦੇ ਤੇਲ ਵਿੱਚ ਭਿਉਂ ਕੇ ਰੱਖ ਦਿਓ ਅਤੇ ਫਿਰ ਸ਼ਨੀਵਾਰ ਦੇ ਦਿਨ ਤੇਲ ਵਿੱਚੋਂ ਕੱਢ ਕੇ ਸਾਫ਼ ਕੱਪੜੇ ਨਾਲ ਪੂੰਝ ਲਓ। ਇਸ ਤੋਂ ਬਾਅਦ ਸ਼ਨੀ ਦੇਵ ਦਾ ਮੰਤਰ ਜਾਪ ਕਰਦੇ ਹੋਏ ਪ੍ਰਾਰਥਨਾ ਕਰੋ। ਦੋਸਤੋ, ਇਹ ਜਾਣਕਾਰੀ ਆਮ ਲੋਕਾਂ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। Vastu Shastra ਦੇ ਉਪਾਵਾਂ ਨੂੰ ਆਪਣੀ ਆਸਥਾ ਅਤੇ ਵਿਸ਼ਵਾਸ ਤੇ ਅਜ਼ਮਾਓ। ਅਸੀਂ ਇਸ ਸੰਦਰਭ ਵਿੱਚ ਕਿਸੇ ਵੀ ਪ੍ਰਕਾਰ ਦਾ ਦਾਅਵਾ ਨਹੀਂ ਕਰਦੇ। ਜੇਕਰ ਅੱਜ ਦੀ ਇਸ ਜਾਣਕਾਰੀ ਤੁਹਾਨੂੰ ਪਸੰਦ ਆਈ ਹੈ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।